ਲਓ ਜੀ, ਗਾਉਂਡ ਵਾਲਾ ਆ ਗਿਆ, ਗਾਉਂਡ ਵਾਲਾ। ਇਹ ਨਹੀਂ ਹਟਦਾ ਧੱਕ ਪਾਉਣ। ਉਹ ਬੜਕ ਜੀ ਮਰਵਾ ਦੇ, ਬੜਕ ਜੀ। ਹੋਰ ਫਿਰ ਕਿੱਧਰ ਚੱਲਿਆ, ਕਿੱਧਰ ਚੱਲਿਆ?
ਦੁਬਾਰੇ ਕੱਢਣੀ ਨੇ, ਆ ਜਾ।
ਰਿੰਬ ਬੋਲੇ ਚੱਕੀ ਤੇ ਚੱਲਿਆ। ਚੱਲ ਹੈਗੇ ਤੇ ਉਹ ਪਾਈ ਨਹੀਂ ਹੋਈ ਆ। ਇੱਕ ਮਿੰਟ ਖੜ ਜਾ। ਚੱਲ ਲਓ ਜੀ ਮਿੱਤਰੋ, ਗੌਂਡ ਵਾਲੇ ਦੇ ਚੱਲੇ ਆਪਾਂ ਕੰਮ ਕਰਾਉਣ।
Bluetooth device is ready to pair.
ਇਹ ਟਾਇਰ ਕਿੰਨੇ ਕੁ ਬਾਰੇ ਕਢਾਵੇਂਗਾ?
ਫਿਰ ਫਿਰ ਫੀਤਾ ਲਾ ਕੇ ਦੇਖਾਂਗੇ,
ਕਰਾਇਆ ਨਹੀਂ ਚੈੱਕ ਟਾਇਰ ਉਹਨੂੰ ਗੋਰੇ ਨੂੰ?
ਹੁਣ ਕਰਾਵਾਂਗੇ ਜਾ ਕੇ।
ਚੱਲ ਦਿਖਾਉਣੇ ਚੱਲ ਕੇ ਕੀ ਕਹਿੰਦਾ ਗੋਰਾ ਸਿੰਘ। ਅੱਛਾ, ਫਿਰ ਵੀ ਕੋਈ ਕੋਈ ਪ੍ਰੋਬਲਮ ਤਾਂ ਨਹੀਂ ਸੀ ਪੰਪ ਦੇ ਵਿੱਚ?
ਹੈ ਨਾ, ਪ੍ਰੋਬਲਮ ਨਹੀਂ ਸੀ, ਇੱਕ ਚ ਹੁੰਦਾ ਨਾ ਤੇਲ ਦੇ ਵਿੱਚ।
ਪੰਪ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਸੀਗੀ? ਨਹੀਂ ਨਹੀਂ, ਐਂ ਤਾਂ ਮਾੜਾ ਮੋਟਾ ਹੁੰਦਾ ਹੀ ਹੈਗਾ। ਇਹਦੀ ਸਰਵਿਸ ਟਾਈਮ ਉਹ ਹੋਇਆ ਹੋਊਗਾ, ਸਰਵਿਸ ਕਰਾਈ ਹੋਊ ਹੁਣ ਹੁਣ ਤਾਂ ਸਰਵਿਸ ਕਰਾਈ ਹੋਊ।
ਹੂੰ
ਨਹੀਂ ਨਹੀਂ, ਕੁਛ ਨਹੀਂ ਹੋਇਆ ਹੋਇਆ।
ਨਾ, ਸਰਵਿਸ ਤਾਂ ਬਹੁਤ ਟਾਈਮ ਹੋ ਗਿਆ ਕਰਾਈ ਨੂੰ।
ਹੋ ਗਿਆ ਕਾਫੀ ਟਾਈਮ।
ਹੂੰ ਕਿਉਂ
ਠੀਕ ਆ। ਹੋਰ ਕੀ ਹਾਲ ਆ ਰਾਜੂ?
ਕਿਉਂ ਰਾਜੂ, ਇਹਦੇ ਨਟਾਂ ਨੂੰ ਕਿੰਨੇ ਨੰਬਰ ਲੱਗੂ ਪਾਨਾ ਸੱਚ ਗੋਟੀ ਹੈ, ਇਹਨਾਂ ਨੂੰ ਕਿੰਨੇ ਨੰਬਰ ਗੋਟੀ ਲੱਗੂ?
ਹੋਰ ਬਾਈ ਕਾਇਮ ਆ? ਚੱਲ ਵਧੀਆ ਚਾਹੀਦਾ। ਲਓ ਜੀ, ਗਾਉਂਡ ਜ਼ਿਲ੍ਹੇ ਦੇ ਟਾਇਰ ਆਇਆ ਥੋੜ੍ਹੇ ਜਿਹੇ ਬਾਹਰ ਨੂੰ ਕਰਾਉਣ ਤੇ ਉਹ ਰੈਂਬੇ ਜਿਹੇ ਕਰਾਉਣੇ ਆ।
ਚੱਕ ਲਿਆ,
ਆ ਜਾ ਮੜਾ ਦੱਸ ਦੇ ਉਹ ਕਿੱਥੇ ਆ।
ਤੇ ਰਾਜੂ ਸਿੰਘ ਬਹਿ ਗਿਆ, ਕਹਿੰਦਾ ਮੈਂ ਵੀ ਗੇੜਾ ਲਾ ਕੇ ਦੇਖਣਾ।
ਚੱਕ ਲਿਆ ਪਾਨੇ ਦਾ ਮੈਂ
ਕਿਉਂ ਰਾਜੂ, ਦੇਖਣਾ ਓਏ? ਆਪਾਂ ਨਿਕਲੂ ਥੱਲੋਂ। ਮੈਂ ਕਹਿਣਾ ਲਾ ਕੇ ਆ ਗੇੜਾ ਉੱਥੇ ਤੱਕ।
ਗਰਾਰੇ ਪਵਾਏ, ਗਰਾਰੇ ਪਵਾਏ ਜੀ।
ਹੈਂ, ਗਰਾਰੇ ਗਰਾਰੇ ਤਾਂ ਕਾਹਨੂੰ ਹੈਗੇ ਤਾਂ ਰੇ ਨਲੀਆ। ਇਹ ਤਾਂ ਯਾਰ ਹੈਗੇ ਤਾਂ ਹੀਰਾ ਟਰੈਕਟਰ ਨੇਗੇ, ਇਹ ਤਾਂ ਮੈਂ ਐ ਸਮਝ ਲਾ ਵੀ ਤੇਲ ਸੁੰਘਦੇ ਹੀ ਨੇ। ਇੱਕ ਇਹ ਹੋਇਆ, ਮੈਂ ਮੇਰੇ ਵਾਲ ਦੀ ਵੀ ਐਵਰੇਜ ਦੇਖਿਆ ਕੱਢ ਕੇ, ਐਵਰੇਜ ਬਹੁਤ ਜ਼ਿਆਦਾ ਇਹਨਾਂ ਦੀ। ਮੈਸੀ ਦੇ ਇੰਜਣ ਵਾਲੇ ਜਿਹੜੇ ਪਹਿਲੇ ਚ ਆਏ ਨੇ, ਐਵਰੇਜ ਦੇ ਪੱਖੋਂ ਤਾਂ ਨਜ਼ਾਰਾ ਹੀ ਆ ਯਾਰ ਇਹਨਾਂ ਦਾ। ਮੈਂ ਕਹਿਣਾ ਤਾੜ ਤੇ ਪਾਵਰ ਤਾਂ ਹੱਦੋਂ ਜ਼ਿਆਦਾ ਹੀ ਆ। ਦਬਦੇ ਦੁਬਦੇ ਜੇ ਨਹੀਂ ਹੈਗਾ ਐ ਵੀ ਹਾਂ ਨਵੇਂ ਨਵੇਂ, ਹਜੇ ਨਵੇਂ ਪੈ ਜਾਂਦੇ ਨੇ। ਗੁਰ ਤੇਰਾ ਨਾਂ ਕੀ ਆ ਰਾਜੂ? ਜਿਹੜੇ ਪੁਰਾਣਾ ਮਾਡਲ ਬਣਾਈ ਹੋਇਆ, ਤਾੜ ਵਾਲੀ ਚੀਜ਼ ਬਣਾਈ ਹੋਈ ਆ ਇਹਨਾਂ ਦੀ, ਸੋਨਾਲੀਕਾ ਵਾਲਿਆਂ ਦੀ।
ਹੋਰ ਕੀ ਲਾਏ
ਇਹ ਗੌਂਡ ਜ਼ਿਲ੍ਹਾ ਪਤੰਦਰ ਨੇ ਨਾਮ ਮੈਂ ਤਾਂ ਆਪ ਪੁੱਛਿਆ ਸੀ, ਮੈਂ ਕਿਹਾ ਦਿਮਾਗ ਦੇ ਵਿੱਚ ਕਿਵੇਂ ਆ ਗਿਆ। ਕਹਿੰਦਾ ਬਸ ਫਿਲਮ ਜਿਹੀ ਦੇਖ ਲਈ, ਕਹਿੰਦਾ ਉਹਦੇ ਵਿੱਚ ਗੌਂਡ ਜ਼ਿਲ੍ਹਾ, ਕਹਿੰਦਾ ਮਾਰੇ ਛਾਲਾਂ, ਕਹਿੰਦਾ ਦੜਾਂਗੇ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਚੱਲ ਵਧੀਆ।
ਉਹ ਹੈ
ਚੱਲ ਆਹ ਮੈਨੂੰ ਲੱਗਦਾ ਰੰਗ ਕਰਾਤਾ ਯਾਰ ਹਨਾ ਬੈਟਰੀ ਨੂੰ, ਆਹ ਰੰਗ ਕਰਾਇਆ ਹਰਦੀਪ ਓਏ ਹਨਾ।
ਤੇ ਪੈਸੇ ਉਹ
ਚੱਲ ਵਧੀਆ ਬਣ ਗਈ, ਰੰਗ ਮਾਰ ਕੇ ਭੈਣ ਘੈਂਟ ਬਣ ਗਈ ਬੈਟਰੀ ਜੇ, ਨਵੇਂ ਵਰਗਾ ਟਾਪਾ ਬਣ ਗਿਆ।
ਗੱਲ ਓਏ, ਖੁੱਲੂ ਖੁੱਲੂ ਖੁੱਲੂ
ਹੂੰ ਉਹ ਨਹੀਂ ਹੈਗਾ ਗੋਰਾ।
ਗੋਲਾ ਪਤਾ ਨਹੀਂ ਕਿੱਧਰ ਗਿਆ ਯਾਰ।
ਲਓ ਜੀ, ਨਟ ਲੱਗੇ ਆ ਢਿੱਲੇ ਕਰਨ।
ਹੈਲੋ।
ਉਹ ਪਲੇਟਾਂ ਕੱਢ ਕੇ ਮੈਂ ਬਾਹਰੇ ਹੱਥ ਹੋ ਜੂ ਮਰਾਟਾ ਦੇ ਅੰਦਰ ਹੱਥ ਫੇਰਤਾ
ਆਹੋ, ਉਹ ਵੀ ਠੀਕ ਆ। ਹੂੰ, ਲਾ ਦੇ ਲਾ ਦੇ, ਜੈਕ ਦੇਖ ਕੇ ਲਾਈ।
ਫਿਰ ਨਾਲੇ ਚੁੰਬਲ ਵਧੀਆ।
ਚੱਲਦਾ ਸੀ ਇਹ।
ਜੱਕ ਹਜੇ ਨਹੀਂ ਲੋੜ, ਨੱਟ ਨੱਟ ਢਿੱਲੇ ਕਰ।
ਕਿਉਂ ਗੋਰੇ ਆਏ ਤੇ ਲੱਗੂਗਾ
ਜੱਕ ਤਾਂ ਲਾ ਦੂੰ, ਜੱਕ ਨੂੰ ਕੋਈ
ਜਾਂ ਨਟ ਇੰਨੇ ਵੀ ਢਿੱਲੇ ਨਾ ਕਰੀ, ਇਹਦੇ ਨਜਾਇਜ਼ ਵੀ ਨਾ ਕਰੀ, ਬਸ ਮਾੜੇ ਮਾੜੀ ਕਰੀ।
ਨਾ ਨਾ ਬਾਹਲੇ ਢਿੱਲੇ ਨਹੀਂ ਕਰਦਾ।
ਜੈਕ ਲੱਗੇ ਤੋਂ ਬਾਅਦ ਬਸ ਜਿਹੜਾ ਐਂ ਆ ਵੀ ਖੁੱਲ ਜੇ ਉਹਦੀ। ਲਓ ਜੀ, ਲੱਗਿਆ ਆਪਣਾ ਬੰਦਾ ਢਿੱਲੇ ਕਰਨ ਨਟ।
ਇਹ ਤਾਂ ਹਵਾ ਵੀ ਘੱਟ ਆ।
ਹਰਦੀਪ ਸਿੰਘ Grewal ਸਕੂਲ ਡਰਾਈਵਰ ਪੈਣਾ ਹੈ।
ਦੋ ਫੁੱਟ ਪੰਗੇ ਲੈਣਾ, ਹਟ ਜਾ।
ਟੈਗ ਜਾ, ਉਹ ਟੈਗ ਜਾ ਮੁੰਡਿਆ।
ਇਹ ਨਹੀਂ ਹਟਦਾ,
ਭਾਜੀ ਧੱਕਾ ਕਰੀ ਜਾਂਦੇ ਐ।
ਇਹਦਾ ਬਾਹਰ ਜ਼ਿਆਦਾ ਕਰਦਾ
ਰਾਜੂ, ਮੈਂ ਕਹਿੰਦਾ ਉਹਨੂੰ ਭੈਣ ਸਿੱਧਾ ਹੀ ਇੰਜਣ ਦੇ ਨਾਲ ਬੰਨ, ਭੈਣ ਦਾ ਰੇਸ ਸਿੱਧੀ ਆਵੇ ਇੰਜਣ ਦੇ ਵਿੱਚੋਂ, ਰੇਸ ਇੰਜਣ 'ਚ ਆਉਣ ਦੇ ਸਿੱਧਾ।
ਹੈ। ਉਹ ਲਵਾਉਣਾ, ਉਹ ਲਵਾਉਂ ਉਰੇ ਵਾਲੀ
ਹੋਰ ਉਹ ਲਵਾ ਓਏ, ਉਹ ਲੱਕੀ ਗੋਲਡ ਸਮਿਥ ਵਾਲਾ, ਉਹ ਭੈਣ ਰੇਸ ਜੀ
ਉਹਦੇ ਕੋਲ ਲੈ ਕੇ ਆਉਂ ਮੈਂ, ਉਹ ਤਾਂ ਵਧੀਆ ਗਈ ਉਹ।
ਆ। ਹੁਣ ਉਹਨਾਂ ਨੇ ਆਨੰਦਪੁਰ ਹੋਲੇ ਮਹੱਲੇ ਤੇ ਗਿਆ ਸੀ ਮੁੰਡਾ, ਬਹੁਤ ਵੇਚੀਆਂ ਨੇ, ਸਾਰੀਆਂ ਵਿਕ ਗਈਆਂ ਉਹਨਾਂ ਦੀ ਏ ਟੂ ਜ਼ੈਡ।
ਜਿਹੜੀ ਦੇਖ ਇੱਥੇ
ਆ ਉਰੇ ਉਹ ਦੂਜੇ ਹੀ ਹੁੰਦੇ ਜਿਵੇਂ ਗੇਅਰ ਹੁੰਦਾ, ਉਰੇ ਰੇਸ ਆ ਗਈ ਇੱਕ ਉਹ।
ਉਹ ਸੋਨਾ ਲਿਖੇ ਦੇ ਆਉਂਦੀ ਆ।
ਹਾਂ, ਉਹ ਲੈ ਕੇ ਗਿਆ ਸੀਗਾ ਬੋਰੀ, ਦੋ ਬੋਰੀਆਂ ਭਰ ਕੇ ਲੈ ਕੇ ਗਿਆ ਸੀ ਉੱਥੇ ਹੋਲੇ ਮਹੱਲੇ ਤੇ, ਦੋਨੇ ਵਾਂਗੂ ਵਿਕ ਗਈਆਂ ਉਹਦੀਆਂ ਯਾਰ, ਇੱਕ ਵੀ ਨਹੀਂ ਰਹੀ। ਬੰਦੇ ਸੰਗ ਦੀ ਐਡਵਾਂਸ ਕਰਦੇ ਸੀਗੇ, ਕਿਉਂਕਿ ਇੱਥੇ ਬੰਦਾ ਆਰਾਮਦਾਰੀ ਨਾਲ ਰੇਸ ਦੇ ਦਿੰਦਾ ਬੈਠਾ ਬੈਠਾ।
ਕੀ ਕਰਨਾ ਟਾਇਰ ਖੋਲ
ਪਲੇਟਾਂ ਪਲੇਟਾਂ ਅੰਦਰਲੀ ਸਾਈਡ ਕਰਾਂਗੇ ਨਟ ਖੋਲ ਕੇ।
ਇਹ ਬਸ ਜਾ ਉਹ ਲਾ
ਲਓ ਜੀ,
ਕੀ
ਰੈਂਬ ਲਾ ਲਾ।
ਲੰਬ ਲਾ ਕੇ ਮੈਂ ਤਾਂ ਥੱਲੇ ਲੋਟ ਆ ਜੂ ਸਾਰੀ। ਹੋ ਥੱਲੇ ਲੋਟ ਨਹੀਂ ਹੈ।
ਦੋਨੇ ਟਾਇਰ ਖੋਲੇਗਾ? ਪਹਿਲਾਂ ਇੱਕ ਦੀ ਕਰਕੇ ਇੱਕ ਕੱਸ ਦੂ।
ਇੱਕ ਕੱਸ ਕੇ ਇੱਕ ਕਰੂੰ, ਵਹੀਂ ਕਰੂੰ।
ਇਹਦਾ ਮੈਨੂੰ ਐ ਸੀ ਇਹਦਾ ਟਾਇਰ ਬਾਰੇ ਕਰਨਾ ਕਾ ਰੈਂਬ ਹੀ ਇਕੱਲਾ?
ਲੰਬ ਤਾਰ ਬਾਹਰ ਹਾਂ ਉਹ
ਆਹ ਪਲੇਟਾਂ ਆਹ ਪਲੇਟਾਂ ਅੰਦਰ ਵਗ ਜਾਣਗੀਆਂ ਬਸ, ਰਿਬ ਬਾਹਰੇ ਆ ਗਏ।
ਟਾਇਰ ਹੀ ਬਾਰੇ ਕਰਨਾ। ਅੱਛਾ, ਠੀਕ ਹੈ ਠੀਕ ਹੈ। ਯਾਰ ਇਹਦਾ ਨਾ ਆ ਵੀ ਮੈਨੂੰ ਉਹ ਗੋਰੇ ਕੀ ਕਹਿੰਦੇ ਰਾਜੂ, ਉਹ ਲੱਗਦਾ ਬਾਹਰ ਨੂੰ ਜ਼ਿਆਦਾ ਹਨਾ, ਰੈਂਬ ਜਿਹਾ ਜ਼ਿਆਦਾ ਬਾਹਰ ਨੂੰ ਨਹੀਂ ਹੈਗਾ ਇਹਦਾ।
ਉਹ ਅੰਦਰ ਹੋ ਜੂ ਬਸ ਇਹਦੇ,
ਹਾਂ, ਇਹ ਵੀ ਇਹਦਾ ਮੈਂ ਅੰਦਰ ਨੂੰ ਹੋ ਜਾਣਾ ਇਹ ਤਾਂ ਤਾਂ ਹਾਂ, ਮੈਂ ਉਹੀ ਕਹਿਣਾ ਵੀ ਰੈਂਬ ਰੈਂਬ ਦੇ ਵਿੱਚ ਜਗ੍ਹਾ ਬੱਚਾ ਅੱਧੀ ਜਗ੍ਹਾ ਅੰਦਰ ਆ, ਅੱਧੀ ਬਾਹਰ ਆ।
ਪਲੇਟ ਅੰਦਰ ਹੋ ਜੂਗੀ, ਆ ਰਿੰਬ ਬਾਹਰੇ ਆ ਜੂਗਾ।
ਹੂੰ, ਚਲ ਇੰਨਾ ਕੁ ਤਾਂ ਜ਼ਰੂਰੀ ਆ ਯਾਰ।
ਹੈ
ਦੇਖ ਕੇ ਜੇ ਲਾ ਲਈ ਸੈੱਟ ਜਿਹਾ ਕਰਕੇ ਬਾਅਦ ਚੋਂ ਭੈਣ ਦਾ ਗੇਅਰ ਚ ਆ ਟਰੈਕਟਰ ਕਾ ਗੇਅਰ 'ਚ ਹੀ ਰੱਖੀ।
ਗੇਟ ਹੀ ਆ।
ਕੀ ਲਾਉਣ ਲੱਗ ਗਿਆ?
ਹੋਰ ਕੀ ਹਾਲ ਨੇ? ਬਸ ਆ ਕਰਦਿਆਂ ਦਾ ਟਾਇਰਾਂ ਜਿਹਾਂ ਦਾ, ਰਿੰਬਾਂ ਜਿਹਾਂ ਦਾ।
ਉਹ ਕਿਵੇਂ ਆ? ਔਰ ਅੰਬ ਜੇ ਕੱਢਣੇ ਨੇ ਬਾਹਰ ਯਾਰ।
ਘੁਮਾ ਕੇ ਪਾਉਣੇ,
ਹੈਂ,
ਨਾ ਘੁਮਾ ਕੇ ਨਹੀਂ
ਹਾਂ, ਬਣਾ ਕੇ ਪਾ ਲਈਦਾ, ਘੁਮਾ ਕੇ ਪਾ ਲਈਦਾ।
ਘੁਮਾ ਕੇ।
ਲੱਗੀ ਹੁੰਦਾ ਗੱਲ, ਬਸ ਉਹਦੇ ਸ਼ੌਕੀਨ ਹੁੰਦੇ ਨੇ। ਉਹ ਕੀ ਉਹ ਸਿਟੀ ਨਹੀਂ ਹੁੰਦੀ ਸ਼ੂ ਜਿਹੜਾ ਆਨਲਾਈਨ ਮਾਰਦਾ ਹੁੰਦਾ, ਉਹਦੇ ਸ਼ੌਕੀਨ ਹੁੰਦੇ ਨੇ।
ਲਾ ਦੀਏ, ਤੇਰੇ ਤੇ ਲਾ ਦੀਏ
ਮੇਰੇ ਵਾਲ ਤੇ ਮੈਂ ਤਾਂ ਕਾਹਨੂੰ ਲਵਾਉਣਾ ਹਰਦੀਪ, ਆਪਾਂ ਤਾਂ ਰੇਜ ਨਾਲ ਹੀ ਰੱਖਾਂਗੇ।
ਨਾ ਇਹ ਪਤਾ ਨਹੀਂ।
ਹੋਰ ਕੀ ਹਾਲ ਆ ਮੇਜਰਾ? ਵਧੀਆ, ਠੀਕ ਠਾਕ। ਮੁੰਡਾ ਤੇਰਾ ਠੀਕ ਆ? ਉੱਥੇ ਹੀ ਆ?
ਉੱਚੀ ਐ ਬਈ।
ਚੱਲ ਵਧੀਆ ਵਧੀਆ ਯਾਰ।
ਲਓ ਜੀ, ਟਾਇਰਾਂ ਮੂਹਰੇ ਇੱਟਾਂ ਆਪਾਂ ਨੇ ਲਾਤੀਆਂ ਵੀ ਹਿੱਲੇ ਨਾ। ਇਹ ਇੱਧਰ ਵੀ ਲਾਤੀ, ਬੈਕ ਸਾਈਡ ਵੀ। ਪਰ ਕਰਦੀ ਹੈ ਯਾਰ, ਇੰਨਾ ਕੰਮ ਕਰਾ ਦਈਏ ਵਿਚਾਰੇ ਨਾਲ, ਬੰਦਾ ਵਧੀਆ। ਮਾਂ ਦੇ ਪੁੱਤਾਂ ਨੇ ਮੈਨੂੰ ਤਾਂ ਨਾ ਹੀ ਨਹੀਂ ਸਮਝ ਆ ਰਹੀ ਵੀ ਕਿੱਥੋਂ ਕੱਢਿਆ ਇਹ ਗਾਉਂਡ ਜਲਾ। ਚੱਲ ਸ਼ੌਂਕ ਦਾ ਕੀ ਮੁੱਲ ਆ, ਕੋਈ ਮੁੱਲ ਨਹੀਂ ਸ਼ੌਂਕ ਦਾ। ਵੱਡੀ ਗੱਲ ਆ ਬੰਦਾ ਨਸ਼ੇ ਪੱਤੇ 'ਚ ਨਾ ਹੋਵੇ, ਇਹ ਚੀਜ਼ਾਂ ਦੇ ਸ਼ੌਂਕ ਹਜੇ ਵਧੀਆ ਨੇਗੇ ਨਸ਼ੇ ਪੱਤੇ ਨਾਲੋਂ। ਹਟਿਆ ਨਹੀਂ ਹੈਗਾ ਹੈਂ ਓਏ ਭਾਜੀ, ਧੱਕਾ ਹੀ ਆ
ਧੱਕਾ ਹੀ ਹੈ।
ਹਨਾ ਓਏ। ਆਹ ਮੁੰਡਾ ਮੁੰਡਾ ਇਹ ਨਹੀਂ ਟਿਕਦਾ, ਇਹ ਮੁੱਛਾਂ ਨੂੰ ਮਰੋੜੇ ਜ਼ਿਆਦਾ ਦਿੰਦਾ ਹੈਗਾ। ਮੁੱਛ ਦਾ ਮੁੱਲ ਤਾਂ ਪੂਰਾ ਬਣਾਉਣਾ ਹੈ ਓਏ, ਦੇ ਦੇ ਥੋੜਾ ਮੁੱਛ ਨੂੰ ਮਰੋੜਾ ਜਿਵੇਂ ਦਿੰਨਾ ਹੁੰਦਾ ਹੈਗਾ ਚਾਰ ਜਣਿਆਂ ਦੇ ਖੜ ਕੇ।
ਆ ਕੀ ਕੀ ਨਿਕਲ
ਕੀ ਕਰਨਾ ਜਾਣਗੇ।
ਇਹ ਘੁੰਮ ਜੂ ਘੁੰਮ ਜੂ, ਜਿਹੜੀ ਵੱਡੀ ਗੱਲ ਆ ਨਾ।
ਕਿ ਨਹੀਂ ਨਹੀਂ
ਮੈਂ ਕਹਿਣਾ ਆਪ ਹੀ ਕਰਦੇ ਹੁਣ ਆਇਆ ਤਾਂ ਹੈਗਾ, ਉਹਦਾ ਕੀ ਪਤਾ ਯਾਰ, ਗੋਰੇ ਦਾ ਕੋਈ ਪਤਾ ਨਹੀਂ ਹੈਗਾ।
ਕਿਹਾ ਹੋਇਆ ਮੇਰੇ ਮੇਰੇ ਲੱਗੇ ਹੋਏ ਨੇ।
ਉਹ ਝਟਕਾ ਜਾ ਹੋਰ ਹੁਣ
ਆਦੀ ਬਹੁਤ ਹੈ।
ਧਰ ਲਾ ਪੈਰ, ਧਰ ਲਾ ਉੱਪਰ ਪੈਰ, ਧਰ
ਰਿਮ ਵੀ ਨਵੇਂ ਲਿਆਤੇ ਸੀਗਾ, ਉਹ ਪਹਿਲਾਂ ਖਰਾਬ ਸੀ।
ਪੈ ਪੈਰ ਧਰ ਲਾ ਹਰਦੀਪ ਓਏ ਉੱਪਰ, ਟਾਇਰ ਹਿੱਲੂਗਾ। ਲੈ ਮੈਂ ਛੱਡਦਾ, ਚੱਲ।
ਯਾਰ ਦੇਖੀ ਵੱਡੀ ਮਾੜੀ ਜੋਤ ਹੀ
ਰਾੜ ਦੀ ਰਾਜੂ ਦੇ ਜੁਗਾੜ ਵੀ ਖਤਰਨਾਕ ਹੀ ਹੁੰਦੇ ਨੇ। ਲੈ ਕਰ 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 ਤੂੰ ਕੁਛ ਨਹੀਂ ਹੁੰਦਾ, ਦੇਖੀ ਉਹ ਘੁਮਾ ਤਾ ਸੀ ਉਹ ਤੂੰ ਲਾ ਤਾਂ ਘੁਮਾ ਤਾ ਸੀ।
ਇਹ ਮੁੜੂਗਾ ਮੁੜੂਗਾ ਉਹ ਮੁੱਛ ਓਏ ਉਹ ਮੁੱਝੂ
ਮੁੱਝ ਕਿੰਨਾ ਕੁ
ਹੋਰ ਹੁਣ ਕੁਛ ਨਹੀਂ ਹੁੰਦਾ, ਮੋਚੇ ਜਾਂਦੇ ਹੋਰ ਕੀ ਆ, ਇੱਕ ਹੋਰ ਬਣਾ ਲਾਂਗੇ। ਜੇ ਆਪਣੇ ਟਰਾਲੀ ਸੈਕਿੰਡ ਹੈਂਡ ਲੈਣੀ ਹੋਵੇ ਕਿੰਨੇ ਕੁ ਚ ਮਿਲ ਜੂਗੀ ਤੇਰੇ ਹਿਸਾਬ ਨਾਲ?
ਪਤਾ ਨਹੀਂ ਯਾਰ।
ਹੈਂ? ਚੱਲ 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 ਚੱਲ, ਖੁੱਲ ਗਿਆ ਖੁੱਲ ਗਿਆ ਖੁੱਲ ਗਿਆ ਖੁੱਲ ਗਿਆ ਖੁੱਲ ਗਿਆ।
ਆਜ਼ਮਾ ਦੇ
ਚੜਦਾ ਵਾ ਓਏ
ਠੀਕ ਆ ਠੀਕ ਆ ਠੀਕ ਆ ਠੀਕ ਆ।
ਹੈ ਗੋਰਿਆ
ਜਾਣ ਤੇ ਜਾਣ ਤੇ, ਮੈਂ ਕਹਿੰਦਾ ਜਾਣ ਤੇ ਕੁਛ ਨਹੀਂ ਹੁੰਦਾ ਖੁੱਲ।
ਨਾ ਹੁਣ ਤਾਂ ਢਿੱਲਾ ਹੋ ਗਿਆ।
ਪੈਰ ਲਾ ਕੇ, ਪੈਰ ਲਾ ਇਧਰ ਪੈਰ।
ਹਾਂ, ਮਾੜਾ ਜਿਹਾ ਟਾਇਰ ਤੇ ਪੈਰ ਲਾ ਲਿਆ ਕਰ, ਪੈਂਦੇ ਆ ਨਾ ਪਟਾਕੇ, ਤਾਂ ਹੀ ਕੰਮ ਲੋਟ ਆਊ ਇਹਦਾ। ਚੱਲ ਆਹ ਦੋ ਤਾਂ ਖੁੱਲੇ।
ਸਾਰੇ ਹੀ ਖੁੱਲ ਜਾਣਗੇ।
ਹਾਂ, ਮੈਨੂੰ ਲੱਗਦਾ ਹੁਣ ਤੱਕ ਆਪ ਹੀ ਜਗਾੜਮੈਂਟ ਹੋ ਜਾਊਗਾ ਇਹਦਾ ਲੋਟ, ਉਹਦਾ ਉਹਦਾ ਕੋਈ ਪਤਾ ਨਹੀਂ।
ਉਹ ਹੁਣ ਵੀ ਆ,
ਚੱਲ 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 ਚੱਲ।
ਜਦੋਂ ਬੰਦੇ ਦਾ ਆਪਦਾ ਪੈਰ ਲੱਗਣਾ ਨਾਲ ਫਿਰ ਜ਼ੋਰ ਪੈ ਜਾਂਦਾ।
ਹੂੰ, ਲਾ ਲਾ ਯਾਰ ਜ਼ੋਰ, ਭੈਣਾ ਪਤਾ ਲੱਗੇ ਬਦਾਮ ਖਾਦੇ ਦਾ ਹਰਦੀਪ ਸਿੰਘ।
ਡੇਲੀ ਖਾਂਦੇ ਆ।
ਹੋਰ ਹੁਣ ਫੀਮ ਖਾਧੀ ਦਾ ਵੀ ਮਾੜਾ ਮੋਟਾ ਪਤਾ ਲੱਗੇ ਵੀ ਅੱਜ ਗਈ ਹੋਈ ਆ ਅੰਦਰ ਬਲੈਕ ਨਾਗਣੀ।
ਉਹਨੂੰ ਬਣਾਉਣਾ ਗੱਲ ਬਣਾ ਦੂੰ ਟਰੈਕਟਰ ਦੀ ਮੈਂ।
ਕਿੰਨੀ ਕੁ ਸਾਗ ਜਾਣਾ ਹਰਦੀਪ ਬਲੈਕ ਹੈ ਓਏ?
ਬਲੈਕ ਨਹੀਂ ਖਾਂਦੇ ਐਵੇਂ ਕੋਈ ਬੁੜਿਆਂ ਦਾ ਪਿਆ ਹੁੰਦਾ ਮਗਲਾ ਉਹ ਚੱਕ ਲੈਂਦੇ ਆ।
ਬੁੜੇ ਵਾਲਾ ਸੂਤ ਵਾਲਾ ਗੋਰਾ ਸਿੰਘ।
ਵਧੀਆ
ਚੱਲ ਵਧੀਆ ਚਾਹੀਦਾ। ਮੈਨੂੰ ਤਾਂ ਐ ਸੀ ਮੈਂ ਕਿਹਾ ਅੱਜ ਮਿਲਣਾ ਨਹੀਂ ਹੈਗਾ।
ਮਿਸਤਰੀ ਤੁਸੀਂ ਲੇਟ ਆਉਂਦੇ ਹੋ, ਸਾਨੂੰ ਪਹਿਲਾਂ ਆਉਣਾ ਪੈਂਦਾ, ਦੇਖ ਲਾ ਅਸੀਂ ਆਪ ਹੀ ਲੱਗੇ ਹੋਏ ਆ।
ਹੋਰ ਹੁਣ ਮੈਂ ਆਪ ਹੀ ਚੱਕਦੀ ਆ ਫੱਟੇ ਗੋਰਿਆ।
ਹੱਕ ਵੀ
ਹੋਰ ਹੁਣ ਮੈਂ ਕਿਹਾ ਜਦੋਂ ਗੋਰਾ ਹੋਊਗਾ, ਗੋਰੇ ਆਉਂਦੇ ਨੂੰ ਤਾਂ ਹੀ ਪਤਾ ਲੱਗੇ ਵੀ ਮੈਂ ਕਿਹਾ ਕਰਤਾ।
ਹੱਕ
ਹੋਰ ਹੁਣ
ਖੁੱਲੇ ਨਹੀਂ ਉਹ ਨਟ ਖੋਲੇ ਨਹੀਂ, ਉਹ ਖੋਲੇ ਨਹੀਂ ਹਨਾ।
ਮੈਂ ਤੂੰ ਇਹਦੀ ਮਾਰ ਝਟਕਾ ਰਹਿ ਗਿਆ ਇਕੱਲਾ।
ਆ ਮਾੜਾ ਕਮਾਈ ਉਹਦੇ ਆ ਨਟ ਤੇ
ਇਹਦਾ ਖੁੱਲ੍ਹਾ ਗਾ।
ਉਹ ਇਹ ਥੱਲੇ ਵਿੱਚ ਦਾ
ਲੋ ਜੀ, ਗੋਰਾ ਸਿੰਘ ਵੀ ਪਹੁੰਚ ਚੁੱਕਿਆ ਤੇ ਲੱਗ ਲਗਾ ਕੇ ਜਿਵੇਂ ਹਾਂ ਨਿਕਲ ਜਾਣਾ ਰਿੰਬ ਇਹਦੇ ਵਿਚਾਲੇ ਸੈਂਟਰ ਜੇ ਨੇ ਤੇ ਅੰਦਰ ਨੂੰ ਕਰਨੇ ਆ ਰਿੰਬ,
ਇਹਨਾਂ ਦਾ ਕੀ ਰਿਸਕ ਜੀ, ਲੋਕ ਲਾ ਐਂ ਕਰ
ਤੇ ਬੁਰੇ ਲੱਗਦੇ ਨੇ ਵਿਚਾਲੇ ਸੈਂਟਰ ਜੇ 'ਚ, ਇਹ ਥੋੜ੍ਹੇ ਜਿਹੇ ਅੰਦਰ ਨੂੰ ਵਗ ਗਏ ਤਾਂ ਠੀਕ ਵਧੀਆ ਲੱਗਣਗੇ, ਸੋਹਣੇ ਲੱਗਣਗੇ।
ਬਾਹਰ ਨੂੰ ਨਿਕਲਣਗੇ ਕਿਉਂਕਿ
ਹੂੰ
ਬਸ ਇਹ ਪਲੇਟ ਉੱਤੇ ਆ ਜੂ, ਨਟ ਥੱਲੇ ਆ।
ਹਾਂ, ਇਹ ਕਹੀ ਜਾਂਦਾ ਅੰਦਰ ਨੂੰ ਕਰਨੇ ਨੇ ਬਾਹਰ
ਉਹੀ ਆਜੂ ਆ, ਉਰੇ ਆਜੂ। ਨਹੀਂ ਹੁਣ ਇਹ ਸੈਂਟਰ 'ਚ ਆ, ਬਾਹਰ ਨੂੰ ਹੀ ਲਿਆਉਣਾ, ਇੱਥੇ ਜੇ ਲਿਆਉਣੇ ਤਾਂ
ਹੂੰ
ਟਾਇਰ ਬਾਹਰ।
ਉਹੀ ਹੋ ਗਿਆ। ਫਿਰ ਮੈਂ ਉਹੀ ਕਹਿ ਰਿਹਾ ਵੀ ਆਹ ਚੀ ਆਹ ਚੀਜ਼ ਇੱਧਰ ਆ ਜੂਗੀ, ਉਹੀ ਆਹ ਚੀਜ਼ ਆ ਜੂਗੀ। ਇਹ ਤਾਂ ਹੁਣ ਪਰ ਵਿਚਾਲੇ ਵਿਚਾਲੇ ਕਰਕੇ ਹੁਣ ਤੋਂ
ਬਸ ਐਂ ਘੁੰਮ ਕੇ ਪਲੇਟ ਉੱਤੇ ਆ ਜੂ।
ਮਗਰਾਟਾਂ ਤੇ ਕਿਹੜਾ ਰੰਗ
ਵਿਚਾਲੇ ਸੈਂਟਰ ਜੇ 'ਚ ਆ।
ਮਰਾਟਾ ਦੇ ਮੈਂ ਫੋਟੋ ਖਿੱਚੀ ਬੈਠਾ ਮੋਬਾਈਲ ਚੱਲ ਕਰ ਆ ਹੈਗਾ ਠੀਕ ਆ, ਦਿਖਾਊਂਗਾ ਹੱਥ ਕਾਲੇ ਹੋਏ ਨੇ।
ਅੱਛਾ ਹੈ ਨਹੀਂ।
ਟੈਨਸ਼ਨ ਨਾ ਲੈ, ਰੰਗ ਤਾਂ ਇਹੋ ਜਿਹਾ ਕਰਨਾ ਆਪਾਂ ਨੇ, ਟੈਨਸ਼ਨ ਨਾ ਲੈ।
ਆਪਣੇ ਟਾਇਰ ਕੱਸਤਾ ਤੇ ਆਹ ਰਿੰਬ ਆ ਜਿਹੜਾ ਇਹ ਪਹਿਲਾਂ ਇੱਥੇ ਸੀਗਾ ਤੇ ਆਹ ਜਗ੍ਹਾ 'ਤੇ ਸੀਗਾ ਸੈਂਟਰ 'ਚ, ਕਿਉਂਕਿ ਅੱਧਾ ਉੱਧਰ ਰਹਿ ਗਿਆ ਤੇ ਅੱਧਾ ਇੱਧਰ ਰਹਿ ਗਿਆ, ਇਹ ਸੈਂਟਰ 'ਚ ਸੀਗਾ। ਇਹ ਹੁਣ ਆਪਣੇ ਬੈਕ ਪਿੱਛੇ ਨੂੰ ਕਰਤਾ, ਬਾਹਰ ਨੂੰ ਕੱਢਤਾ। ਤੇ ਹੁਣ ਦੱਸੋ ਜੀ ਘੈਂਟ ਲੱਗਦੀ ਹੈ ਗੱਲਬਾਤ। ਤੇ ਨਾਲੇ ਟਾਇਰ ਦੇਖੋ, ਆਪਾਂ ਨੇ ਇੰਨਾ ਪਰੇ ਕੱਢਤਾ ਇਹ। ਲਓ ਜੀ, ਨਾਲੇ ਆਹ ਟਾਇਰ ਦੇਖੋ ਤੇ ਨਾਲੇ ਆਹ ਦੇਖੋ, ਆਹ ਦੇਖੋ ਇਹਦੇ ਇਹਦੇ ਵਿੱਚ ਇੰਨਾ ਕੁ ਫਰਕ ਰਹਿੰਦਾ, ਇਹਦੇ ਵਿੱਚ ਦੇਖੋ ਕਿਉਂ ਪੈਂਦੀਆਂ ਨੇ ਜੀ ਤੱਕ। ਤੇ ਇਹਦਾ ਤਾਂ ਨਿਬੜ ਗਿਆ ਆਪਣਾ ਟਾਇਰ ਦਾ ਤਾਂ, ਤੇ ਹੁਣ ਇਹਦਾ ਲੱਗਿਆਂਗੇ। ਤੇ ਹੋਰ ਮਿਸਤਰੀ ਦਾ ਸਾਡਾ ਆਇਆ ਨਹੀਂ ਹੈਗਾ, ਆਪ ਹੀ ਜਗਾੜਮੈਂਟ ਲੱਗਿਆਂਗੇ ਕਰਨ।
ਸਾਡਾ ਮਿਸਤਰੀ ਨਹੀਂ ਆਉਂਦਾ, ਪਤਾ ਨਹੀਂ ਕਿੱਥੇ ਭੱਜ ਜਾਂਦਾ। ਜਿਹੜਾ ਵੀ ਇੱਕ ਮਿੰਟ ਕਹਿਣਾ ਸਾਲਾ ਉਹਦੀ ਕਹਿੰਦਾ ਮੈਂ ਆ ਗਿਆ ਬਸ ਇੱਕ ਮਿੰਟ ਖੜ ਜਾਓ।
ਹੋਰ ਹੁਣ ਮਿਸਤਰੀ ਪਤੰਦਰ ਖੜਦਾ ਹੀ ਨਹੀਂ ਹੈਗਾ, ਪਤਾ ਨਹੀਂ ਕਹਿੰਦਾ ਬੀਜੀ ਦਾ ਬੀਜੀ ਰਹਿੰਦਾ, ਜਦੋਂ ਮਰਜ਼ੀ ਆ ਜਾ।
ਮਾਲ ਸਾਡਾ ਖਾਂਦਾ, ਮਾਲ ਸਾਡਾ ਖਾਂਦਾ, ਕੰਮ ਦੂਜਿਆਂ ਦਾ ਕਰਦਾ।
ਹੋਰ ਹੁਣ ਆਹ ਦੇਖ ਲਾ, ਮਾਲ ਹਰਦੀਪ ਸਿੰਘ ਕਹਿੰਦਾ ਸਾਡਾ ਖਾਂਦਾ ਆ,
ਇਹ ਗੱਲ ਹੋਰ ਭੈਣ ਕਾਟ ਸੱਤ ਲੱਗ ਵਗ ਗਿਆ, ਲਵਾਇਆ ਵੀ ਆਪਦੇ ਵਾਲਾ ਭੈਣ ਦਾ ਜਿਹੜੀ ਫੋਟੋ ਲੱਗੀ ਹੋਈ ਆ।
ਫਿਰਦਾ ਪਤੰਦਰ ਹੋਰਾਂ ਨਾਲ ਰਹਿੰਦਾ। ਹੂੰ। ਔਖਾ ਇਹਦਾ ਵੀ ਯਾਰ, ਸਹੀ ਗੱਲ ਆ।
ਹੋਰ ਕੀ ਕਰੀਏ, ਇਹੋ ਜਿਹੇ ਮਿਸਤਰੀ ਵੀ ਚਾਹੀਦੇ ਨੇ ਕਿਸੇ ਕਿਸੇ ਪਿੰਡ 'ਚ,
ਹੋਰ ਹੁਣ ਹੈਗਾ ਹੇੜੀ ਕਹਿੰਦੇ। ਲਓ ਜੀ, ਇਹਦੇ ਵੀ ਕਰਦੇ ਆਪਾਂ ਜੈਕ ਲਾਤਾ ਆਪਣੇ, ਜੈਕ ਇਹ ਟਾਇਰ ਥੱਲੇ ਲਾਤਾ ਆਪਾਂ ਇੱਧਰਲੇ ਥੱਲੇ, ਤੇ ਚੱਕ ਕੇ ਫਿਰ ਉਹ ਨਟ ਖੋਲ੍ਹ ਤੇ ਤੇ ਇਹਦਾ ਖੋਲ੍ਹਦੇ ਹਾਂ ਜਗਾੜਮੈਂਟ।
ਹੋਰ ਪਿੰਡਾਂ 'ਚ ਵੀ ਚਾਹੀਦੇ ਨੇ।
ਖੁੱਲ ਗਿਆ ਇਹਦਾ ਇਹਦਾ ਵਧੀਆ ਖੁੱਲ ਗਿਆ ਇਹ।
ਲੱਗ ਗਿਆ ਟਾਇਰ ਤੋਂ ਹੀ ਘੁੰਮਣ।
ਹਾਂ ਹਾਂ, ਪਰ ਹਿੱਲਣ ਲੱਗ ਗਿਆ।
ਮੈਂ ਠੀਕ ਆ, ਹੁਣ ਆਪਾਂ ਇੱਟਾਂ ਉਧਰਲੇ ਥੱਲੇ ਠੋਕ ਦਣੇ ਜੀ।
ਹੋਰ।
ਕੱਢ ਲਿਆ ਟਾਇਰ ਆਪਣੇ, ਹੁਣ ਇਹਨੂੰ ਪਾਉਣੇ ਆ ਲੰਮਾ, ਪਾ ਕੇ ਇਹਦੀ ਕਰਦੇ ਆ ਸਰਵਿਸ। ਉਰੀ ਲਾ ਲਾ ਮੈਂ ਤਾਂ ਕਹਿਣਾ। ਲਓ ਜੀ,
ਲਓ ਜੀ।
ਜਿਹੜੀ ਆ ਇਹਦੀ ਪੱਤੀ ਆ ਚੱਲਣ ਦੀ, ਇਹਨੂੰ ਥੋੜ੍ਹਾ ਜਿਹਾ ਬੈਕ ਸਾਈਡ ਸੈਂਟਰ 'ਚ ਆ ਹੁਣ ਇਹ ਸੈਂਟਰ 'ਚੋਂ ਹਟਾ ਕੇ ਇਹਨੂੰ ਪਿੱਛੇ ਜਮਾਂ ਸਿਰੇ ਜਿਹੇ 'ਤੇ ਲਾਉਣੀ ਹੈਗੀ, ਫਿਰ ਇਹਦੀ ਲੁੱਕ ਘੈਂਟ ਬਣ ਜੂਗੀ। ਐਂ ਹੁਣ ਵਿਚਾਲੇ ਸੈਂਟਰ 'ਚ ਇਹ ਵਧੀਆ ਨਹੀਂ ਲੱਗਦੀ ਹੈਗੀ। ਕਿਉਂ ਵੀ ਹਰਦੀਪ ਸਿਆਂ?
ਬਹੁਤ ਵਧੀਆ ਵੀਰੇ, ਵਧੀਆ।
ਹੂੰ, ਉਰੇ ਸੈਂਟਰ ਜੇ ਵਿਚਾਲੇ ਜੇ ਹੋ ਗਿਆ ਢਿੱਡ ਤਾਂ ਆਪਣੇ ਤੈਨੂੰ ਪਤਾ ਜੱਟਾਂ ਦੇ ਢਿੱਡ ਹੀ ਹੁੰਦੇ ਨੇ ਵੀਰੇ, ਹੋਰ ਤਾਂ
ਢਿੱਡ ਵੀ ਨਿਕਲਿਆ। ਹਾਂ, ਸਾਫ ਕਰਕੇ ਰੱਖੀਦਾ
ਕਰਨੇ ਪੈਂਦੇ ਆ।
ਨਾ। ਹੁਣ ਠੀਕ ਆ ਨਾ।
ਹਾਂ, ਸੈੱਟ ਆ ਹੁਣ। ਹੁਣ ਇਹਨੂੰ ਆਪਾਂ ਖੋਲਦੇ ਹਾਂ, ਖੋਲ ਕੇ ਆਪ ਹੀ ਕਰਨਾ, ਉਹ ਤਾਂ ਆਉਂਦਾ ਨਹੀਂ ਹੈਗਾ, ਉਹ ਤਾਂ ਫੜ ਲਿਆ ਕਿਸੇ ਨੇ, ਬੰਨ ਲਿਆ। ਹੋਰ ਹੁਣ ਲਓ ਜੀ, ਗਾਉਂਡ ਜ਼ਿਲ੍ਹੇ ਦੀ ਅੱਜ ਲੁੱਕ ਥੋੜ੍ਹੀ ਹੋਰ ਚੇਂਜ ਹੋ ਗਈ ਤੇ ਲੱਗਿਆ ਚੈੱਕ ਕਰੋ, ਘੈਂਟ ਆ ਆਪਣਾ ਗਾਉਂਡ ਜ਼ਿਲ੍ਹਾ, ਡਾਇਨਾਸੌਰ ਦਾ ਭਰਾ।
ਇਹਦੇ ਰੂਟਸ ਲਾਤੇ ਆਪਾਂ ਨੇ, ਹਜੇ ਲਾਉਣੇ ਨੇ, ਕੱਲ੍ਹ ਨੂੰ ਪਰਸੋਂ ਲਾ ਦਾਂਗੇ।
ਉਹ ਹਾਂ, ਉਹ ਰੂਟਸ ਇਹਦੇ ਮੈਂ ਤਾਂ ਆਪ ਦੇਖੀ ਆ ਨਾ, ਮੈਂ ਕਿੱਧਰ ਗਏ।
ਰੂਟਸ ਕੱਲ੍ਹ ਨੂੰ ਲਾਵਾਂਗੇ। ਉਹ ਕਿਸੇ ਇਹਦੀ ਸ਼ੋਅ ਤੇ ਆ ਰੰਗ ਕਰਾਉਣਾ ਨਾ।
ਮੈਂ ਠੀਕ ਆ ਯਾਰ, ਕੱਲ੍ਹ ਨੂੰ ਠੀਕ ਆ, ਮੈਨੂੰ ਦੱਸ ਦੀ। ਉਹ ਤੇ ਮੈਂ ਹੀ ਕੰਪਰੈਸਰ ਲਈ ਯਾਰ, ਮੈਂ ਹੀ ਮਾਰ ਦੂੰ, ਮੈਂ ਕਰਦਾ ਤਾਂ ਹੈਗਾ ਟਰਾਲੇ ਦਾ ਰੰਗ, ਥੋੜ੍ਹਾ ਜਿਹਾ ਪੱਟੀ ਭਰ ਕੇ ਕਰ ਦਾਂਗੇ, ਪੱਟੀ ਲਿਆਈ ਆਪ ਜਗਾੜਮੈਂਟ।
ਦੇਖ ਮਿੱਟੀ।
ਹੋਰ ਹੁਣ ਇਹਦਾ ਆਈਂ ਖੜਦੇ ਮੈਨੂੰ ਲਾ ਬਾੜਿਆ ਹੋਊ ਕਾਸੇ ਮਿੱਟੀ ਵਾਲੇ ਉਹ 'ਚ ਹਲ ਹੁਲ 'ਚ ਪਾਏ ਹੋਣਗੇ।
ਉਹ ਤੇ ਜੋਗੇ ਦੇਖ, ਜਿੱਦੇ ਪੰਪ ਕਰਾ ਕੇ ਲੈ ਗਏ ਆ ਉਹਦੇ ਜੋਇਆ ਸੀ ਐ ਦਾ ਲਾਟਾਂ ਹੀ ਪੈਣਾ
ਹਾਂ, ਅੱਛਾ, ਨਹੀਂ ਤੜ ਤਾਂ ਬਹੁਤ ਆ ਹਰਦੀਪ, ਐ ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਜਿੰਨੀ ਮਸ਼ੀਨਰੀ ਪੁਰਾਣੀ ਹੋਊਗੀ ਉਨੀ ਤੜ ਦੇਖ ਲਈ ਤੂੰ ਜ਼ਿਆਦਾ ਹੋਊਗੀ। ਇਹ ਤਾਂ ਯਾਰ ਨਵੇਂ ਨਵੇਂ ਮਸ਼ੀਨਰੀ ਜਿਹੜੇ ਨਵੇਂ ਲਿਆਉਂਦੇ ਨੇ, ਕੁਛ ਸ਼ੌਂਕੀਆ ਲਾ ਲਾ, ਕੁਛ ਜਿਹੜੇ ਬੰਦੇ ਦੋ ਦਾ ਨੰਬਰ ਦਾ ਕੰਮ ਕਰਦੇ ਨੇ ਉਹ ਲੈ ਆਉਂਦੇ ਨੇਗੇ, ਅਤੇ ਜਾਂ ਵੱਡੇ ਘਰਾਂ ਦੇ ਚੋਚਲੇ ਨੇ, ਹੈ ਨਾ।
ਜਾਵਾ। ਹੋਰ ਹੋਰ
ਆ ਮੈਂ ਹੁਣ ਮੈਂ ਸਾਡੇ ਵਾਲਾ ਕਹਿੰਦਾ ਸੀ ਮੈਨੂੰ, ਕਹਿੰਦਾ ਆਪਾਂ ਨਵਾਂ ਕਢਾ ਲੈਣੇ ਆ। ਮੈਂ ਉਹਨੂੰ ਹਜੇ ਮੋੜ ਕੇ ਕਿਹਾ ਵੀ ਆਪਣੇ ਨਵਾਂ ਕੀ ਕਰਨਾ ਯਾਰ, ਹੈ ਨਾ, ਚੱਲੀ ਹੋਈ। ਲਓ ਜੀ, ਆਹ ਨਟ ਲੱਗਿਆ ਵੱਢਣ ਗ੍ਰਾਈਂਡਰ ਨਾਲ, ਅਤੇ ਇਹ ਖੁੱਲ੍ਹਿਆ ਨਹੀਂ ਹੈਗਾ, ਅਤੇ ਜਿਹੜਾ ਗ੍ਰਾਈਂਡਰ ਨਾਲ ਹੀ ਵੱਢਣ ਲੱਗਿਆ। ਆ ਗਿਆ ਸੀਗਾ ਟਾਈਮ 'ਤੇ। ਫਿਰ ਇਹਨੇ ਵੀ ਹਰਦੀਪ ਨੇ ਵੀ ਆਪਦਾ ਡਿਊਟੀ 'ਤੇ ਜਾਣਾ ਗਾ, ਸਕੂਲ ਬੱਸ 'ਤੇ ਗੇੜਾ ਲਾਉਣਾ, ਅਤੇ ਤਾਂ ਕਰਕੇ ਇਹ ਵੀ ਵਿਚਾਰਾ ਟਾਈਮ 'ਤੇ ਪਹੁੰਚ ਗਿਆ। ਚੱਲ ਇੰਨਾ ਕੰਮ ਹੋ ਜੇ,
ਇੱਕ ਨਾਟ ਰਹਿ ਗਿਆ ਸਾਲਾ, ਉਹ ਨਹੀਂ ਖੁੱਲਦਾ।
ਉਹਨੇ ਧੱਕਾ ਕਰਾਤਾ। ਆਹ ਨਟਾਂ 'ਚੋਂ ਆਪਣੇ ਇਹ ਆਹ ਵਾਲੇ ਨਟਾਂ 'ਚੋਂ ਪਲੇਟ ਕੱਢ ਲਈ, ਉਹ ਥੱਲੇ ਵਗ ਗਈ। ਹੁਣ ਇਹਨੂੰ ਚੱਕ ਕੇ ਉੱਪਰ ਲਿਆਵਾਂਗੇ ਇਹਦੇ ਆਪਾਂ। ਲਓ ਜੀ, ਇਹ ਆ ਗਈ ਬਾਹਰ, ਝਾੜ ਲਾ ਮਿੱਟੀ।
ਖੜ ਜਾ, ਝਾੜ ਲਈਏ।
ਤੇ ਹੁਣ ਇਹਦਾ ਟਾਇਰ ਪਰਲੀ ਸਾਈਡ ਪਲਟਾਂਗੇ ਆਪਾਂ ਯਾਰ, ਇੱਥੇ ਹੀ ਲੱਗ ਜੂ ਹਨਾ ਮੈਂ ਬਾਹਰਲੀ ਸਾਈਡ ਇਹ
ਐਂ ਨਾ ਲੈ ਚੱਲੀਏ ਹੁਣ ਇਹ ਲੱਗੂ। ਨਹੀਂ, ਟਾਇਰ ਐਂ ਨਾ ਲੈ ਚੱਲੀਏ।
ਐ ਤਾਂ ਲੋਟ ਨਹੀਂ ਆਉਣਾ।
ਖੜੇ ਵਾਲਾ ਫੋਨ ਆ।
ਮੈਂ ਕਹਿਣਾ ਐਂ ਪਾ ਤੂੰ ਭੈਣ ਦੇ ਵਿੱਚ ਇਹਦੇ ਉਹ ਸਪੈਨਰ ਦਾ ਲਵਾ ਦਾਂਗੇ।
ਹਾਂਜੀ, ਮੈਂ ਤਾਂ ਕਹਿੰਦਾ ਇਹ ਰਿੰਬ ਜਿਹੇ ਦੇ ਨਾਲ ਹੁਣ।
ਠੀਕ ਹੈ ਜੀ। ਮੈਂ ਕਹਿੰਦਾ ਇਹਦਾ ਮਾਰ ਪਾਸਾ ਧਾਰ ਇਹਨੂੰ ਲਾ ਉੱਪਰ, ਉੱਪਰਲੀ ਸਾਈਡ।
ਇਹ ਬਾਬਾ।
ਲਓ ਜੀ, ਉੱਪਰਲੀ ਸਾਈਡ ਲਾ ਦਾ, ਥੱਲੇ ਦੀ ਸਾਈਡ ਤੋਂ ਕੱਢ ਲੈਂਦਾ ਆਪਣੇ। ਚੱਕ ਆਹ ਬਹਿ ਗਿਆ ਸੈੱਟ ਪਾ ਨਟ। ਲਓ ਜੀ, ਨਹੀਂ ਨਹੀਂ ਨਹੀਂ, ਬਸ ਹੌਲੀ ਦੇਣਾ, ਇੱਧਰ ਨੂੰ ਉਲਟਾ ਦੇ, ਉਰੇ ਘੁਮਾ ਲਾ।
ਨਾ ਨਾ, ਪਾ ਦਿੰਦੇ ਦੋ ਕੁ ਪਾ ਦਿੰਦੇ ਆ, ਦੋ ਕੁ ਪਾ ਦਿੰਦੇ ਆ।
ਹੈਂ, ਪਾਲਾ ਚੱਲ, ਉਹ ਬਾਸਲਾ ਪਾ ਲਈ ਜ਼ਰੂਰ ਨਾਲ, ਬਾਸਲਾ ਜ਼ਰੂਰੀ ਨੇ ਜੀ।
ਬਾਸਲਾ ਦਾ ਪਾਤੀ।
ਆਹ ਟਾਇਰ ਦਾ ਕੰਮ ਆਪਣੇ ਇੱਕ ਦੋ ਨਟ ਤੱਕ ਆਸਤੇ, ਤੇ ਹੁਣ ਇਹਨੇ ਵੀ ਜਾਣਾ ਗਾ ਸਕੂਲ ਦੀ ਆਪਦੀ ਗੱਡੀ ਦਾ ਗੇੜਾ ਲਾਉਣ, ਸਕੂਲ ਵਾਲੀ ਦਾ ਜਵਾਕ ਲੈ ਕੇ ਆਉਣੇ ਨੇਗੇ। ਤੇ ਮੈਂ ਚੱਲ ਆਪਾਂ ਵੀ ਪ੍ਰਸਾਦਾ ਪਾਣੀ ਛਕਿਆ ਆਉਣਾ ਘਰ ਚੱਲ, ਕਿੰਨੇ ਇਹ ਵੀ ਆਜੂਗਾ ਅੱਧੇ ਘੰਟੇ ਤੱਕ। ਚੱਲ ਠੀਕ ਆ ਹਰਦੀਪ, ਫਿਰ ਪ੍ਰਸਾਦਾ ਪਾਣੀ ਛਕਿਆ ਮੈਂ, ਤੂੰ ਗੇੜਾ ਲਾਇਆ। ਹਾਂ, ਆ ਕੇ ਮੈਨੂੰ ਫੋਨ ਕਰਦੀ, ਨੰਬਰ ਯਾਰ ਤੇਰਾ ਚੱਲਦਾ ਤਾਂ ਹੈਗਾ, ਕਈ ਵਾਰ ਬੀਜੀ ਬੀਜੀ ਜਿਹਾ ਦੱਸਿਆ ਹੁੰਦਾ।
ਆ ਜਾ ਚਲਾਤਾ।
ਬਸ ਠੀਕ ਆ, ਬਸ ਹੁਣ ਤੂੰ ਆਪਦਾ ਗੇੜਾ ਲਾਇਆ ਆ ਕੇ। ਮਿੱਤਰੋ, ਆਪਾਂ ਘਰੇ ਚੱਕੀ ਤੋਂ, ਤੇ ਹੁਣ ਜਦੋਂ ਹਰਦੀਪ ਆ ਕੇ ਆਪਾਂ ਨੂੰ ਫੋਨ ਲਾ ਦੂਗਾ ਤੇ ਫੇਰ ਚੱਲਾਂਗੇ ਕੰਮ ਕਰਾਉਣਾ। ਤੇ ਹੁਣ ਮੈਂ ਚਲੋ ਰੋਟੀ ਰਾਟੀ ਖਾ ਆਉਣਾਗੇ ਤੇ ਆਪਣੇ ਵਿਹੜੇ ਦੀ ਦਿਖਾ ਦਾਂਗੇ ਤੁਹਾਨੂੰ। ਵਿਹੜਾ ਆਪਣਾ ਜਮਾਂ ਲੋਟ ਆ ਗਿਆ, ਬਰੋਬਰ ਹੋ ਗਿਆ। ਦੋ ਤਿੰਨ ਟਰਾਲੇ ਭਰਤੇ ਆਪਾਂ ਇਹ ਤੋਂ ਬਾਅਦ। ਲਓ ਜੀ, ਹੁਣ ਆਪਣਾ ਸਾਰਾ ਵਿਹੜਾ ਇੱਕ ਬਰੋਬਰ ਹੋ ਗਿਆ ਜੀ। ਪਹਿਲਾਂ ਦੇਖ ਲਓ ਕਿੰਨਾ ਨੀਵਾਂ ਸੀ ਉਹ ਮੂਹਰਲੀ ਸਾਈਡ ਤੋਂ, ਇਹ ਸਾਰੇ ਦਾ ਇੱਕ ਲੈਵਲ ਬਣ ਗਿਆ। ਤੇ ਆਹ ਖੜਾ ਆਪਣਾ ਡਾਇਨਾਸੌਰ ਜੀ, ਤੇ ਗਰਾਊਂਡ ਵਾਲੇ ਦਾ ਕੰਮ ਜਿਹਾ ਕਰਾ ਕੇ ਆਏਗੇ। ਲਓ ਜੀ, ਆਹ ਆਪਣਾ ਚਾਹ ਕੰਮ ਗਿਆ ਸੀ ਇਹ ਕੋਈ ਜ਼ਰੂਰੀ, ਉਹ ਆ ਗਿਆ। ਲਓ ਜੀ, ਗੱਡੀ ਆਪਣੀ ਵੜ ਗਈ ਤੇ ਰਾਤ ਬੜੀ ਬੜੀ ਔਖੀ ਹੋਈ ਬੜੀ। ਤੇ ਇਸ ਲਈ ਲਓ ਜੀ, ਆ ਬਾਈ ਆ ਗਏ ਵਾਈਫਾਈ ਲਾਉਣ ਵਾਲੇ, ਤੇ ਪਤਾ ਨਹੀਂ ਕਿੱਧਰੋਂ ਕਨੈਕਸ਼ਨ ਕਰਨਗੇ ਇਹ। ਆ ਜਾਂਦੇ ਨੇਗੇ, ਕਿੱਥੋਂ ਲਾਉਣਗੇ ਕਨੈਕਸ਼ਨ। ਆਹ ਪਿਆ ਖੜਾ ਇਹਨਾਂ ਦਾ ਮੋਟਰਸਾਈਕਲ, ਕੇਬਲ ਵਾਲੀ ਨੇ ਬਾਈ, ਵਾਈਫਾਈ ਵਗੈਰਾ ਸਭ ਹੀ ਲਾਉਂਦੇ ਨੇ। ਲੋ ਜੀ, ਕਰੀ ਜਾਂਦੇ ਨੇ ਆਪਦਾ ਕੰਮ ਬਾਈ। ਆਹ ਸਕੂਲ ਵਾਲੀ ਬੱਸ ਆ ਗਈ। ਲਓ ਜਿਹੜੀ ਆ ਤਾਰ ਆ ਉਹ ਇੱਧਰੋਂ ਲਾ ਕੇ ਲਿਆਂਦੀ ਆ ਸਾਈਡ ਤੋਂ, ਉਹ ਖੰਭੇ ਕੋਲੋਂ, ਉਹੀ ਤਾਰ ਇਹ ਇੱਧਰ ਨੂੰ ਆਪਣੇ ਘਰ ਕਣੀ ਨੂੰ ਪਾਉਣਗੇ। ਆਹ ਸਾਈਡ ਆਪਣਾ ਘਰ ਰਹਿ ਗਿਆ, ਪਹਿਲਾ ਘਰ ਆਪਣਾ ਹੀ ਆ।
ਅੱਧੇ ਤੱਕ ਤਾਂ ਨਹੀਂ ਜਾਣੀ, ਅੱਧੇ ਤੱਕ ਤਾਂ ਨਹੀਂ ਜਾਣੀ। ਬਸ ਕੋਈ ਨਾ, ਵਿਚਾਲੇ ਰਹੂ। ਆਹ ਦੂਜੀ ਧਾਰ ਫੜਾਈ ਮੈਨੂੰ।
ਆਜੋ ਵੀਰੇ, ਉੱਥੇ ਕੋਠੇ ਤੇ ਆਜੋ।
ਉੱਥੋਂ ਜਿੱਥੇ ਉਹ ਸਾਹਮਣੇ ਪੌੜੀ ਲੱਗੀ ਆ, ਉੱਥੋਂ ਆਹ ਕੋਠੇ ਉੱਤੋਂ ਦੀ ਲਿਆ ਕੇ ਆਹ ਲਿਆਂਦੀ ਜੀ ਤਾਰ। ਆਹ ਆਪਣੇ ਜਮਾਂ ਖੁੰਝ ਦੇ ਉੱਤੇ ਪਾਈ ਹੋਈ ਆ ਬਨੇਰੇ ਦੇ, ਇੱਥੋਂ ਦੀ ਆਪਣੇ ਅੰਦਰ ਨੂੰ ਲੈ ਗਏ। ਇੱਕ ਬਾਈ ਆ ਖੜ੍ਹਾ ਗਾ, ਇਹ ਕੋਈ ਜੋੜ ਜੱਪਾ ਜਿਹਾ ਲਾ ਰਿਹਾ ਤਾਰ ਦੇ ਉੱਤੇ ਅਤੇ ਉੱਤੇ ਸੈਟਿੰਗ ਜੀ ਬਣਾ ਰਿਹਾ ਆਪਣੀ। ਅਤੇ ਵਾਈਫਾਈ ਦਾ ਕਨੈਕਸ਼ਨ ਉੱਥੋਂ ਕਿਤੇ ਦਿੱਤਾ ਹੈਗਾ ਮੋੜ ਜੇ ਤੋਂ। ਲਓ ਜੀ, ਆਹ ਆ ਗਿਆ ਬਾਈ ਇੱਥੇ ਅਤੇ ਆਹ ਲਿਆਂਦੀ ਤਾਰ ਆਪਣੇ ਕੋਠੇ 'ਤੇ, ਆਹ ਨਾਲ ਨਾਲ ਦੀ ਲਿਆਂਦੀ। ਵਾਈਫਾਈ ਵਾਲਾ ਕਨੈਕਸ਼ਨ ਲਵਾ ਰਹੇ ਹਾਂਗੇ ਇਹ ਆਪਾਂ। ਅਤੇ ਨੈੱਟ ਕਣੀਓ ਬੜੀ ਪ੍ਰੋਬਲਮ ਆਉਂਦੀ ਸੀਗੀ ਅਤੇ ਆਪਣੇ ਨੈੱਟ ਨੈੱਟਵਰਕ ਜ਼ਿਆਦਾ ਸਲੋਅ ਆ ਗਾ, ਤਾਂ ਕਰਕੇ ਆਹ ਵਾਈਫਾਈ ਦਾ ਕਨੈਕਸ਼ਨ ਹੀ ਲਵਾਤਾ। ਅਤੇ ਲੱਗੇ ਹੋਏ ਨੇ ਬਾਈ ਕਰਨ। ਲਓ ਜੀ, ਆਪਣੇ ਆਪਣੇ ਵਾਲੀ ਛੱਤ 'ਤੇ ਲਿਆਂਦੀ। ਚੱਲ ਆਹ ਬੂਟੇ ਦਾ ਚੇਲਾ ਫੜ ਕੇ ਲਿਆਂਦਾ ਮਸਾਂ, ਇਹ ਵੀ ਹੱਥ ਆਉਂਦਾ ਨਹੀਂ ਸੀ ਹੈਗਾ ਹਨਾ ਓਏ, ਤਾਂ ਹੀ ਲੈ ਚੱਲਦੇ ਆ। ਅੰਦਰ ਝੋਲਾ ਵੀ ਥੱਲੇ ਧਰ ਗਿਆ। ਚੱਲ ਚੱਲ ਚੱਲਿਆ। ਨਹੀਂ ਯਾਰ ਤੂੰ ਚੱਲ। ਉਹ ਨਹੀਂ ਨਹੀਂ, ਮੈਂ ਤੇਰੀ ਸ਼ੂਟਿੰਗ ਕਰਦੀ ਆ। ਚੱਲ ਯਾਰ, ਮੈਂ ਨਹੀਂ ਜਾਣਾ ਪਊ, ਮੰਨਦਾ ਨਹੀਂ ਹੈਗਾ, ਸੰਗਦਾ ਚੇਲਾ। ਦੇਖ ਲਾ ਝੋਲਾ ਤੇਰਾ ਮੈਂ ਹੀ ਲਿਆਇਆ।
ਆਹ ਕਨੈਕਸ਼ਨ ਆਪਾਂ ਨੇ ਵਾਈਫਾਈ ਨਾ ਇੱਥੇ ਲੋਬੀ 'ਚ ਕਰ ਦੇ।
ਔਖੀਆਂ ਹੋਵੇ ਹਨਾ। ਬਾਕੀ ਆ ਮੁੰਡੇ ਨੂੰ ਪਤਾ ਹੈਗਾ, ਸੋਹਣੇ ਸੁਨੱਖੇ ਮੁੰਡੇ ਨੂੰ। ਹੋਰ ਹੁਣ ਇਹ ਨਹੀਂ ਟਕਦਾ। ਕੱਢਦੇ ਕੱਢਦੇ ਇੱਥੋਂ ਦੀ ਵਾਈਫਾਈ ਵਾਲੀ ਇੱਥੋਂ ਦੀ ਨਿਕਲਦੀ ਆ ਓਏ, ਪਾਈਪ ਜਿਹੜਾ ਮਿਲਦਾ ਉਹਦੇ ਵਿੱਚ ਦੀ ਥੁੰਨ ਦੇ, ਤੇ ਟੂਟੀ ਵਾਲਾ ਹੋਵੇ ਸਾਲਾ ਤੂੰ ਸੱਚੀ ਨਾ ਥੁੰਨਦੀ ਟੂਟੀ ਵਾਲਾ। ਹੋਰ ਹੁਣ ਜਿਹੜੀ ਵੱਡੀ ਗੱਲ ਸੀ ਮਿੱਤਰੋ, ਉਹ ਸੀਗੀ ਨੈੱਟਵਰਕ ਅਤੇ ਮੋਬਾਇਲ ਡਾਟੇ ਦੀ, ਅਤੇ ਉਹਦਾ ਕੰਮ ਆਪਾਂ ਨੇ ਦਿੱਤਾ ਚੁਕਾ। ਅਤੇ ਹੈ ਨਾ ਵੀ ਮੁੰਡਿਆ, ਹਾਂ ਦੇਖ ਮੁੰਡਾ ਜੀ, ਇਹ ਤਾਂ ਸੰਗਦਾ, ਇਹਨੂੰ ਕੁੜੀ ਲਿਆ ਕੇ ਦੇਵਾਂਗੇ, ਵਿਆਹ ਕਰਨਾ ਇਹਦਾ, ਲੱਭ ਕੇ ਦਿਓ ਤੁਸੀਂ ਕੁੜੀ ਕੋਈ ਸੋਹਣੀ ਜੀ।
ਵਧੀਆ।
ਓਏ ਹੋਰ ਤੇਰੀ ਸਿਫਾਰਸ਼ ਵੀ ਯਾਰ ਲਾਈ ਦਿੰਦੇ ਆ ਮੈਂ। ਹਾਂ ਉਹ ਜੀ ਮੁੰਡੇ ਨੇ ਗੱਲ ਵੀ ਭੁਲਾਤੀ ਸੀ, ਆਪਾਂ ਮੋਬਾਇਲ ਡਾਟੇ ਦੀ ਗੱਲ ਕਰਦੇ ਸੀ ਹਨਾ, ਅਤੇ ਮੋਬਾਇਲ ਡਾਟੇ ਵਾਲਾ ਕੰਮ ਆਪਣੇ ਚੱਕਤਾ ਹਨਾ ਚੱਕਰ। ਅਤੇ ਹੁਣ ਨੈੱਟਵਰਕ ਵੀ ਵਧੀਆ ਮਿਲਿਆ ਕਰੂ ਅਤੇ ਜੀ ਬੀ ਵੀ ਵਧੀਆ ਮਿਲਿਆ ਕਰੂਗੀ। ਵੀਡੀਓ ਐਂ ਸਮਝ ਲਓ ਵੀ ਮਿੰਟੋ ਮਿੰਟ ਹੈ ਨਾ ਨੱਬੇ ਸੌ ਦੀ ਰਫ਼ਤਾਰ 'ਤੇ ਡਾਊਨਲੋਡ ਕਰਕੇ ਚਾੜ੍ਹ ਦਿਆ ਕਰਾਂਗੇ। ਪਤਾ ਨਹੀਂ ਕੀ ਸਮੈਲਾਂ ਜਿਹੀਆਂ ਕਰੀ ਜਾਂਦਾ ਅੰਦਰ।
ਉਹ ਮੈਨੂੰ ਵੀ ਦੱਸ ਦੇ ਕੀ ਗੱਲ ਆ। ਪੰਦਰਾਂ ਨੇ ਬੋਰਡ ਹੀ ਪੱਟ ਤੇ, ਇੱਕ ਆ ਦੂਜਾ ਕੱਸਤਾ ਤੇ ਤੀਜੇ ਬੋਰਡਾਂ ਬੋਰਡਾਂ ਦੇ ਪੱਟ ਪੱਟ ਕੇ ਢੇਰੀ ਲਾਤੇ ਓਏ। ਚੱਕ ਤਿੰਨ ਤੇ ਇੱਕ ਚੌਥਾ ਇੱਧਰ ਜਿੱਧਰ ਲੱਗੇ ਹੋਏ ਨੇ, ਚੌਥਾ ਬੋਰਡ ਇਹ ਸੀਗਾ ਤੇ ਚੌਥਾ ਬੋਰਡ ਆ ਪੱਟਤਾ ਸੀਗਾ। ਆਹ ਤਾਂ ਲਾਤਾ, ਇੱਕ ਉਹ ਲਾਤਾ, ਦੋ ਰਹਿ ਗਏ ਲਾਉਣ ਵਾਲੇ। ਹੈਂ ਓਏ, ਮੂੰਹ ਨੂੰ ਕਿਹੜੀ ਗੱਲ ਤੋਂ ਲੁਕੋ ਲੈਣਾ ਹੁੰਦਾ? ਹਟਦਾ ਨਹੀਂ, ਦੇਖ ਸੁੱਚਾ ਦੱਬ ਕੇ ਹਟੇਗਾ। ਆ ਬਾਜ ਲਵਾਈ ਫਿਰਦਾ ਉਹ ਪਿੱਛੇ ਹੈਂ।
ਕਰਕੇ ਉਹਨਾਂ ਦੇ ਘਰੋਂ ਇੱਥੇ ਆ ਕੋਪੀ ਦੀ ਦੁਕਾਨ ਤੱਕ ਆ ਗਿਆ ਸੀ ਮੈਂ। ਇੱਥੇ ਆ ਕੇ ਨੈਟਵਰਕ ਛੱਡਦਾ, ਉੱਥੋਂ ਇੱਥੇ ਤੱਕ ਡੂਢ ਸੌ ਮੀਟਰ ਦੀ ਦੂਰੀ ਆ, ਸੌ ਮੀਟਰ ਦੀ।
ਇਹ ਨਹੀਂ ਗਲਤ ਨਹੀਂ, ਗਲਤ ਗਲਤ ਫਹਿਮੀ ਸੀ ਸੀ।
ਮੈਂ ਕਨੈਕਟ ਕਰ
ਉਹ ਵੀ ਪਹਿਲੀ ਡਾਊਨਲੋਡ ਹੋ ਜਾਂਦੀ ਹੈ, ਸਪੀਡ ਵੱਧ ਹੁੰਦੀ ਹੈ ਇਹਦੀ।
ਨਹੀਂ ਨਹੀਂ, ਉਹ ਆਪਣੇ ਇੱਥੇ ਫੋਨ ਦੇ ਉੱਤੇ ਆਪਾਂ ਨੂੰ ਪਤਾ ਲੱਗੂ ਨੈਟ ਕੱਢ ਗਿਆ, ਪਤਾ ਕਿੱਥੋਂ ਨਾ।
ਨਹੀਂ, ਡੰਡੇ ਦਾ ਡੰਡੇ ਦਾ ਮੈਂ ਦੱਸਿਆ ਵੀ ਡਿੱਕੀ ਵੀ ਡੰਡੇ ਦਾ ਦਿਖਾਈ ਜਾਂਦਾ ਹੁੰਦਾ, ਪਰ ਨੈਟ ਨਹੀਂ ਚੱਲ ਰਿਹਾ ਹੁੰਦਾ, ਜਿਹੜੀ ਗੱਲ ਕਹਿ ਰਿਹਾ।
ਹਾਂ, ਉਹ ਉਹ ਇੱਥੇ ਸਾਡੇ ਦੁਕਾਨ ਦੇ ਪਰਚੂਨ ਦੀ ਕੋਲੇ ਆ ਕੇ ਕੱਟਦਾ ਗਾ। ਇਹਦੇ ਨਾਲ ਜੋੜ ਲੱਗਦੇ ਨੇ।
ਹੂੰ।
ਇਹ ਦੇਖ ਲਾ, ਅਲੱਗ ਅਲੱਗ ਤਾਰਾਂ ਹੁੰਦੀਆਂ ਨੇ, ਕਮਾਲ ਦੀ ਗੱਲ ਆ, ਹਰੇਕ ਚੀਜ਼ ਦਾ ਅਲੱਗੋ ਅਲੱਗ ਸਿਸਟਮ ਹੁੰਦਾ। ਲਓ ਵੀ ਮਿੱਤਰੋ, ਗਾਉਂਡ ਜਲੇ ਦਾ ਕੰਮ ਕਰਤਾ, ਕਢਾ ਤੇ ਮੁੰਡੇ ਨੇ, ਹਟਿਆ ਨਹੀਂ ਹੈਗਾ। ਟਾਇਰ ਬਾਹਰੇ ਕਢਾਏ ਬਣਾ, ਪਹਿਲਾਂ ਮਗਰਾਟਾਂ ਦੇ ਅੰਦਰ ਸੀਗੇ, ਹੁਣ ਬਾਹਰੇ ਨਿਕਲੇ। ਮਗਰਾਟ ਤੋਂ ਇੰਨੇ ਨੇ ਟਾਇਰ ਬਾਹਰੇ ਆ ਗਏ। ਆਹ ਦੇਖ ਲਾ, ਪੂਰਾ ਹੱਥ ਪੈ ਜਾਂਦਾ ਆਪਣਾ, ਇੰਨੇ ਨੇ ਟਾਇਰ ਬਾਹਰੇ ਆ ਗਏ। ਚੱਕੋ ਜੀ, ਚੈੱਕ ਕਰੋ, ਗਾਉਂਡ ਜਲਾ ਸੱਤ ਸੌ ਚਾਲੀ ਹੈ। ਅੰਦਰ ਬੰਦਾ ਤਾਂ ਸ਼ੌਕੀਨ ਹੀ ਆ।
ਫਰਕ ਨਹੀਂ ਲਾਇਆ ਤੈਨੂੰ ਮਗਰਾਟਾ ਜੋ।
ਕੀ ਕਹਿੰਦੇ ਨੇ ਟਾਇਰ? ਕਹਿੰਦੇ ਨੇ ਵੀ ਹੁਣ ਸਾਨੂੰ ਹੋਰ ਬਾਹਰੇ ਕੱਢ ਦੇ
ਥੋੜਾ ਥੋੜਾ ਲੱਗ ਗਿਆ ਯਾਰ, ਵਧੀਆ ਲੱਗਿਆ।
ਹੈਂ। ਨਹੀਂ, ਸੈੱਟ ਲੱਗਦੇ ਨੇ, ਵਧੀਆ ਲੱਗਦੇ ਨੇ। ਹੋਰ ਹੁਣ ਲੈ ਬਣ ਗਈ ਘੈਂਟ ਗੱਲ। ਲੈ ਵੀ ਮਿੱਤਰਾ, ਤੇਰੀ ਟਰੈਕਟਰ ਦੀ ਪੂਰੀ।